ਲੁਧਿਆਣਾ ਦੇ ਥਾਣਾ ਡਿਵੀਜ਼ਨ ਨੰਬਰ 6 ਦੀ ਬੈਕ ਸਾਈਡ ਤੇ ਰੇਲਵੇ ਟਰੈਕ ਦੇ ਉੱਪਰ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਮਿਲਣ ਦਾ ਮਾਮਲਾ ਸਾਹਮਣੇ ਆਇਆ ਤੇ ਜਿਸ ਦੇ ਕਾਰਨ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਜਦੋਂ ਇਸ ਮਾਮਲੇ ਦੇ ਵਿੱਚ ਆਸ-ਪਾਸ ਭਾਲ ਕੀਤੀ ਗਈ ਤਾਂ ਇਸ ਮ੍ਰਿਤਕ ਵਿਅਕਤੀ ਦੀ ਪਹਿਚਾਣ ਨਾਥੀ ਰਾਮ ਵਜੋਂ ਦੱਸੀ ਗਈ ਹੈ ਅਤੇ ਇਸ ਦੀ ਉਮਰ ਕਰੀਬ 50 ਤੋਂ 56 ਸਾਲ ਦੇ ਵਿੱਚ ਦੱਸੀ ਜਾ ਰਹੀ ਹੈ, ਜਿਸ ਤੇ ਥਾਣਾ ਜੀਆਰਪੀ ਦੀ ਪੁਲਿਸ ਨੇ 174 ਦੀ ਕਾਰਵਾਈ ਕਰਦੇ ਹੋਏ ਲਾਸ਼ ਨੂੰ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਭੇਜ ਦਿੱਤਾ ਹੈ। ਪਰਿਵਾਰ ਦਾ ਕਹਿਣਾ ਹੈ ਕਿ ਨਾਥੀ ਰਾਮ ਕੁਝ ਸਮਾਂ ਪਹਿਲਾਂ ਹੀ ਕੋਈ ਜ਼ਰੂਰੀ ਸਮਾਨ ਲੈਣ ਦੇ ਲਈ ਘਰੋਂ ਨਿਕਲਿਆ ਸੀ ਅਤੇ ਟ੍ਰੇਨ ਦੀ ਲਪੇਟ ਦੇ ਵਿੱਚ ਆਉਣ ਦੇ ਕਰਕੇ ਉਸ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਪੁਲਿਸ ਨੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕੀ ਨਾਂ ਆਪਣਾ?
ਮੇਰਾ ਨਾਮ ਮਨੀ ਕੁਮਾਰ ਹੈਗਾ।
ਥੋੜਾ ਉੱਚੀ ਬੋਲੋ, ਕੀ ਨਾਂ?
ਮੇਰਾ ਨਾਮ ਮਨੀ ਕੁਮਾਰ ਹੈਗਾ। ਮੇਰੇ ਡੈਡੀ ਨੇ। ਜਿਹੜੇ, ਹਾਂਜੀ, ਨਾਥੀਪਾਲ।
ਕੀ ਨਾਮ ਹੈ ਇਹਨਾਂ ਦਾ? ਨਾਂ ਕੀ ਹੈ? ਕਿੰਨੀ ਉਮਰ ਹੈ?
ਇਹਨਾਂ ਦੀ ਹੈਗੀ ਹੈ 50 ਤੋਂ ਉੱਪਰ ਹੈਗੀ ਹੈ ਜੀ।
55 ਕੁ ਸਾਲ ਦੇ ਹੈਗੇ।
ਇਹ ਐਕਸੀਡੈਂਟ ਕਿਵੇਂ ਹੋਇਆ ਹੈ?
60 ਸਾਲ ਹੈਗੀ ਹੈ ਜੀ। ਲਾਈਨਾਂ ਪਾਰ ਕਰ ਰਹੇ ਸੀ, ਇਹਨਾਂ ਦੇ ਨਾਲ ਹਾਦਸਾ ਹੋ ਗਿਆ ਸੀ, ਹਸਪੀਟਲ ਸੀ।
ਤੇ ਘਰੇ ਕਿਵੇਂ ਪਤਾ ਲੱਗਿਆ ਤੁਹਾਨੂੰ
ਮੇਰੀ ਵਾਈਫ ਨੇ ਫੋਨ ਕੀਤਾ ਕਿ ਹਾਂ ਵੀ ਇੱਦਾਂ ਇੱਦਾਂ ਦੀ ਗੱਲ ਹੋ ਗਈ।
ਇਹ? ਤੇ ਨੇੜੇ ਹੀ ਰਹਿੰਦੇ ਹੋ ਇੱਥੇ?
ਹਾਂਜੀ, ਆਹ ਲਾਈਨਾਂ ਦੇ ਕੋਲ ਹੀ ਰਹਿੰਦੇ ਹਾਂ ਜੀ।
ਇਹ ਕੰਮ ਕੀ ਕਰਦੇ ਸੀਗੇ?
ਹਾਂ, ਕੰਮ ਸਫਾਈ ਦਾ ਕੰਮ ਕਰਦੇ ਜੀ।
ਕਿੱਥੇ?
ਆਪਣੇ ਨਿਊ ਫੈਕਟਰੀ ਜੀ।
ਇੱਧਰ ਹੀ ਹੌਜ਼ਰੀ ਤੇ।
ਐਕਸੀਡੈਂਟ ਹੋਇਆ ਹੈ?
ਹਾਂਜੀ, ਐਕਸੀਡੈਂਟ ਹੋਇਆ ਜੀ।
ਚਲੋ ਗੁਰਜੀ ਜੀ, ਇੱਕ ਡੈੱਡ ਬੋਡੀ ਅੱਜ ਮਿਲੀ ਆ, ਕੀ ਕੀ ਮਸਲਾ ਹੈ?
ਇਹ ਸਾਨੂੰ ਹੁਣੇ ਮੀਮੋ ਆਈ ਸੀ ਐਸਐਸ ਲੁਧਿਆਣਾ ਵੱਲੋਂ, ਇੱਕ ਵਿਅਕਤੀ ਜਿਹੜਾ ਲਾਈਨਾਂ ਕ੍ਰੋਸ ਕਰ ਰਿਹਾ ਸੀ ਤੇ ਰੇਲ ਗੱਡੀ 5653 ਦੀ ਲਪੇਟ ਦੇ ਵਿੱਚ ਆਉਣ ਕਰਕੇ ਉਹਦੀ ਮੌਤ ਹੋ ਗਈ ਆ। ਮੌਕੇ ਤੇ ਕਾਰਵਾਈ ਲਈ ਆਏ ਆ।
ਇਹ ਕੀ ਕਾਰਵਾਈ ਕੀਤੀ ਜਾ ਰਹੀ ਹੈ?
174 ਸੀਆਰਪੀਸੀ ਦੀ ਕਾਰਵਾਈ ਕੀਤੀ ਹੈ।
ਤੇ ਨਾਮ ਪਤਾ ਲੱਗਿਆ ਕੀ ਹੈ ਮਰਨ ਵਾਲੇ?
ਨਹੀਂ, ਬਾਹਰ ਸਭ ਆ ਰਹੇ ਨੇ, ਪਤਾ ਕਰਕੇ ਜਿਵੇਂ ਵੀ ਹੋਏਗੀ ਆਪ ਨੂੰ ਇਤਲਾਹ ਦਿੱਤੀ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।